ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਪਲੀਜ਼ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਟਾਈਮ ਹੈ ਮਾਰਨਿੰਗ ਦਾ। ਅੱਜ ਆਪਾਂ ਯੂਨੀਫਾਰਮ ਵੇਅਰ ਕਰ ਲਈ, ਕੰਪਲੀਟ ਹੋ ਗਈ ਸੀਗੀ ਯਾਨੀ ਕਿ। ਤੇ ਬੱਚਿਆਂ ਨੇ ਕਹਿਣਾ ਅੱਜ ਮੈਚਿੰਗ ਮੈਚਿੰਗ ਹੋ ਗਈ, ਮੇਰੇ ਫੁੱਟਵੀਅਰ ਵੀ ਨਾਲ ਮੈਚ ਕਰ ਗਈ। ਜਵਾਕਾਂ ਵਾਂਗੂ ਨਾ ਚਾਅ ਚੜ੍ਹ ਗਏ, ਮੈਚਿੰਗ ਹੋ ਗਈ ਸਾਰੀ। ਤੇ ਬਸ ਆਪਾਂ ਰੈਡੀ ਹੋ ਗਏ ਸੀ, ਚੱਲੇ ਸੀ ਸਕੂਲ। ਤਿੰਨ ਚਾਰ ਮਿੰਟ ਰਹਿ ਗਏ ਵੈਨ ਆਉਣ ਦੇ ਵਿੱਚ ਤੇ ਆਪਾਂ ਤਿੰਨ ਚਾਰ ਮਿੰਟਾਂ ਦੇ ਵਿੱਚ ਆਪਣੇ ਵਲੌਗ ਦੀ ਸਟਾਰਟਿੰਗ ਕਰ ਲਿਆ। ਜਾਂਦੇ ਜਾਂਦੇ ਜਿੱਥੇ ਸਮਾਨ ਰੱਖ ਗਏ ਤਾਂ ਫਿਰ ਉੱਥੇ ਹੀ ਰਹਿ ਜਾਂਦਾ ਹੈਗਾ, ਮੁੜ ਕੇ ਨਹੀਂ ਚੱਕਣ ਵੇਲਾ ਹੁੰਦਾ ਮੁੜ ਕੇ, ਤਾਂ ਫਿਰ ਅਸੀਂ ਆ ਕੇ ਚੱਕਦੇ ਹਾਂ। ਇਹਦੇ ਡੈਡੀ ਤਾਂ ਆਪਦਾ ਸਮਾਨ ਵੀ ਖਿਲਾਰ ਕੇ ਭੱਜ ਜਾਂਦੇ ਆ। ਚਲੋ ਜੀ, ਆਪਣੀ ਰੋਟੀ ਰਹਿ ਗਈ ਸੀ ਆਉਣ ਲਈ ਤੇ ਬਾਕੀ ਆਪਾਂ ਬੱਚਿਆਂ ਨੂੰ ਵੀ ਤਿਆਰ ਕਰਤਾ ਸੀ ਤੇ ਆਪਾਂ ਵੀ ਹੋ ਗਏ ਸੀ ਤਿਆਰ। ਆ ਨਾ ਮੈਂ ਮੰਮੀ ਵਾਲਾ ਦੁਪੱਟਾ ਸੀਗਾ, ਅੱਜ ਮੈਂ ਲੈ ਜਾਊਂਗੀ। ਜੇ ਤਾਂ ਨਾ ਲੈਸ ਜੀ ਜ਼ਿਆਦਾ ਉਹ ਲੱਗੀ ਫਿਰ ਆਪਾਂ ਇੱਦਾਂ ਹੀ ਰੱਖ ਲਾਂਗੇ, ਜੇ ਭੈੜੀ ਜੀ ਲੱਗੀ ਫਿਰ ਲਾਹ ਦਾਂਗੇ। ਵੈਸੇ ਨਾਲ ਹੀ ਮੈਚ ਕਰਦੀ ਹੈ, ਸੋਹਣੀ ਹੈਗੀ। ਤੇ ਮੌਸਮ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਅੱਜ, ਠੰਡਾ ਠੰਡਾ, ਇੰਨੀ ਕਿ ਜ਼ਿਆਦਾ ਠੰਡੀ ਠੰਡੀ ਹਵਾ ਚੱਲੀ ਜਾਂਦੇ ਨੇ, ਬੱਦਲਵਾਈ ਵੀ ਪੂਰੀ ਆ। ਫਿਰ ਦੇਖੋ ਅੱਜ ਕੀ ਬਣਦਾ ਕੀ ਨਹੀਂ। ਚਲੋ ਜੀ, ਮੈਂ ਰੋਟੀ ਪੈਕ ਕਰਦੀ ਹਾਂ, ਜੇ ਤਾਂ ਟਾਈਮ ਹੋਇਆ ਤਾਂ ਆਪਾਂ ਵਲੌਗ ਕੰਟੀਨਿਊ ਕਰਾਂਗੇ, ਨਹੀਂ ਤਾਂ ਫਿਰ ਆ ਕੇ ਮਿਲਦੇ ਹਾਂ।
ਮੈਂ ਜੀ ਸਾਨੂੰ ਇੱਕ ਹੈ ਨਾ ਕੀ ਬੋਲਣਾ ਸੀਗਾ, ਹਾਂ, ਫਿਰ ਭੁੱਲ ਜਾਂਦੀ ਹਾਂ ਮੈਂ।
ਹੂੰ ਮੈਨੂੰ ਕਹਿੰਦੀ ਨਾ ਅੱਗੇ ਮੰਮੀ ਦੁੱਧ ਪੀਂਦੇ ਉਹਦੇ ਨਾਲ ਕੀ ਹੁੰਦਾ? ਮੈਂ ਅਸੀਂ ਇਹਨੂੰ ਕਹਿ ਦਿੰਦੇ ਆ ਵੀ ਦੁੱਧ ਪੀਣ ਨਾਲ ਰੰਗ ਗੋਰਾ ਹੁੰਦਾ।
ਖੱਜ ਖੱਜ, ਦੁੱਧ ਪੀਣਾ ਕੀ ਹੁੰਦਾ ਮਾਮਾ ਦਾ?
ਹਾਂ, ਰੰਗ ਗੋਰਾ ਹੁੰਦਾ।
ਫਿਰ ਭੈਂਸ ਦੇ ਬੱਚੇ ਨੂੰ ਕਿਆ ਕਹਿਣਾ ਹੁੰਦਾ?
ਭੈਂਸ ਇਹ ਕਹਿੰਦੀ ਕਹਿੰਦੀ ਜੇ ਦੁੱਧ ਪੀਣ ਨਾਲ ਗੋਰੇ ਹੁੰਦੇ ਆ ਤੇ ਕਹਿੰਦੀ ਮੱਝ ਦਾ ਕ- ਬੱਚ- ਕੱਟਾ ਜਾਂ ਵੱਛੀ ਕਹਿੰਦੀ ਉਹ ਕਾਹਤੋਂ ਕਾਲੇ ਹੁੰਦੇ? ਤੇ ਮੱਝ ਵੀ ਤਾਂ ਕਾਲੀ ਹੁੰਦੀ ਆ।
ਆਹੋ, ਉਹ ਆਪਦੀ ਮਾਂ ਤੇ ਜਾਣਗੇ, ਤੂੰ ਆਪਦੀ ਮਾਂ ਤੇ ਗਈ ਹੈ, ਉਹ ਤਾਂ ਬੰਦੀ ਰਹੀ।
ਹੈਂ, ਬੀਬੀ ਸਾਡੀ ਸਿਰਾ ਹੀ ਲਾ ਦਿੰਦੀ ਆ। ਬੀਬੀ ਸਿਰਾ ਹੀ ਲਾ ਦਿੰਦੀ, ਕਹਿੰਦੀ ਤੂੰ ਆਵਦੀ ਮਾਂ ਤੇ ਗਈ ਆ।
ਆਹੋ, ਫਿਰ ਤੂੰ ਮਾਂ ਤੇ ਗਈ ਗੋਰੀ ਹੈ, ਉਹ ਕਾਲੇ ਹੋਣਗੇ।
ਮੈਨੂੰ ਕਹਿੰਦੀ ਵੀ ਆ, ਕਹਿੰਦੀ ਮੱਝ ਦਾ ਬੱਚਾ ਕਾਹਤੋਂ ਕਾਲਾ ਹੁੰਦਾ? ਜੇ ਕਹਿ ਦਿੰਦੇ ਅਸੀਂ ਇਹਨੂੰ ਲਾਲਚ ਦਿੰਦੇ ਨੇ, ਦੁੱਧ ਨਹੀਂ ਪੀਂਦੀ ਵੀ ਤੂੰ ਗੋਰੀ ਹੋ ਜਾਏਂਗੀ, ਐ ਹੋ ਜਾਏਂਗੀ। ਰਾਤ ਮੈਨੂੰ ਪੜਕਦੇ ਨੇ, ਕਹਿੰਦੀ ਫਿਰ ਦੱਸ ਇਹ ਕਿਉਂ ਹੁੰਦਾ। ਲੋ ਭਾਈ, ਅੱਜ ਆਏ ਨਹੀਂ ਹੈਗੇ ਭੰਗੀ।
ਮੈਂ ਜਵਾਬ ਦੇ ਦਾਂ।
ਲੈ ਮੰਮੀ ਚਾਹ ਦੇ ਦੇ, ਬਹੁਤ ਭੁੱਖ ਲੱਗੀ ਪਈ ਆ। ਵਾਓ, ਅੱਜ ਪੇਠਾ ਆ ਗਿਆ, ਪੇਠਾ। ਓਹੋ, ਕਹਿੰਦੇ ਗਾਂ ਵਾਸਤੇ ਲੈਂਦਾ ਧਰਾਂਗੇ। ਮੈਂ ਤੇ ਪੇਠੇ ਦੀ ਬਣਾ ਕੇ ਲੈ ਕੇ ਜਾਊਂ ਸਬਜ਼ੀ। ਕੀ ਰੋਟੀ ਹਾਫ
ਤੂੰ ਖਾਣੀ? ਇੱਕ ਰੋਟੀ ਆ ਆ ਮੱਖਣੀ ਲੈ ਜਾ ਤੇਰਾ।
ਹਾਫ ਦੇ ਦੇ, ਏਡਾ ਮਨ ਤਾਂ ਨਹੀਂ ਖਾ ਲੇਂਗੀ।
ਆ ਦੋ ਆ ਹੈ। ਨਹੀਂ, ਮੱਖਣੀ ਤਾਂ ਲੈ ਜਾ ਤਰਾ ਕੇ।
ਮੈਂ ਨਾ ਖਾਧੀ ਨਹੀਂ, ਬਾਹਰ ਆ ਜਾ, ਆ ਜਾ ਬਾਹਰ। ਮੈਂ ਖਾਧੀ ਨਹੀਂ ਰੋਟੀ, ਪਲੀਜ਼ ਦੇ ਦੇ, ਮੈਂ ਗਰਮ ਕਰਨੀ ਹੈ, ਮੈਂ ਨਹੀਂ ਐ ਠੰਡੀ ਬੱਤੀ ਜੀ ਖਾਣੀਗੀ। ਯੈਸ। ਹਾਂਜੀ, ਟਾਈਮ ਹੋ ਗਿਆ ਸਾਢੇ ਪੰਜ ਦਾ ਤੇ ਆਪਾਂ ਅੱਜ ਆਪਣੀ ਕੱਪੜਿਆਂ ਦਾ ਤੇ ਪੋਚਿਆਂ ਦਾ ਜਿਹੜਾ ਕੰਮ ਹੈ ਜਲਦੀ ਨਿਬੇੜਤਾ। ਤੇ ਹੁਣ ਮੈਂ ਜਾਂਦੀ ਸੀ, ਅੱਜ ਮੈਂ ਤੇ ਬੀਬੀ ਆ ਘਰੇ ਬੈਠੀ ਆ, ਬੀਬੀ ਬੈਠੀ ਆ ਇਕੱਲੀ। ਤੇ ਉੱਧਰ ਪਸ਼ੂਆਂ ਦਾ ਵੀ ਆਪਾਂ ਕੰਮ ਨਿਬੇੜ ਆਏ ਸੀ। ਤੇ ਅੱਜ ਕਿਉਂਕਿ ਗੁਰਦੁਆਰਾ ਸਾਹਿਬ ਸ਼੍ਰੀ ਅਖੰਡ ਪਾਠ ਪ੍ਰਕਾਸ਼ ਨੇ ਹਨਾ, ਤਾਂ ਕਰਕੇ ਮੰਮੀ ਵੀ ਉੱਥੇ ਚਲੇ ਗਏ ਨੇ ਤੇ ਬੱਚੇ ਟਿਊਸ਼ਨ ਤੇ ਗਏ ਆ। ਤੇ ਮੰਮੀ ਵੈਸੇ ਆਪਦੀਆਂ ਜ਼ਿੰਮੇਵਾਰੀਆਂ ਸਮੇਟ ਗਏ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਵੀ ਇਸ ਵੇਲੇ ਉਹਨੇ ਕੱਪੜੇ ਵਗੈਰਾ ਵੀ ਧੋਣੇ ਆ ਤੇ ਧਾਰਾਂ ਕੱਢਣੀਆਂ ਹੁੰਦੀਆਂ ਤੇ ਆਟਾ ਵੀ ਗੁੰਨ ਗਏ। ਹੁਣ ਮੈਂ ਸਬਜ਼ੀ 'ਚ ਪਾਉਣੀ ਆ ਮਿਰਚਾਂ ਵਗੈਰਾ, ਮੰਮੀ ਦੀ ਸਬਜ਼ੀ ਕੱਢ ਕੇ ਫਿਰ ਅੱਜ ਜਾਣੀ ਕਿ ਰੋਟੀਆਂ ਦਾ ਕੰਮ ਵੀ ਮੈਂ ਹੀ, ਜਾਣੀ ਕਿ ਰੋਟੀ ਵੀ ਮੈਂ ਬਣਾਉਣੀ ਆ ਤੇ ਪਸ਼ੂ ਵੀ ਸਾਂਭਣੇ ਪੈਣਗੇ। ਲਓ ਜੀ, ਚਾਚਾ ਜੀ ਆ ਗਏ, ਫਿਰ ਉਹਨਾਂ ਨੂੰ ਦੁੱਧ ਵਾਲੀ ਡੋਲੀ ਫੜਾ ਆਈਏ। ਆ ਗਏ ਚਾਚਾ ਜੀ। ਲਓ ਜੀ, ਚਾਚਾ ਜੀ ਆਪਣੀ, ਚਾਚਾ ਜੀ ਤੇ ਮੈਂ ਆਪਣੀ ਸਵਾਰੀ ਤੇ ਗਏ, ਨਾਲੇ ਆਪਦੇ ਉਧਰੋਂ ਡੈਰੀ 'ਚ ਦੁੱਧ ਪਾਏ ਆਉਣਗੇ, ਨਾਲੇ ਆਪਣੀ ਡੋਲੀ ਲੈ ਗਏ। ਤੇ ਪਤਾ ਨਹੀਂ ਹਜੇ ਕੰਮ ਕਾਰ ਆ ਜਿਹੜੀ ਕਿੱਦੇ ਮੁੱਕਣਗੇ। ਤੇ ਅੱਜ ਆਪਣੇ ਨਾ ਆ ਵੀ ਸੱਚ ਭੰਗੀ ਵੀ ਨਹੀਂ ਆਏ ਹੈਗੇ ਗੇ, ਤੇ ਹੁਣ ਮੈਂ ਇਕੱਲੀ ਇੰਨਾ ਗੋਹਾ ਕੂੜਾ ਕਿਵੇਂ ਸੜਦੀ। ਹਾਰ ਕੇ ਮੰਮੀ ਨੇ ਅੱਜ ਢੇਰੀਆਂ ਲਾ ਕੇ ਸਾਫ਼ ਕਰਕੇ ਰੱਖਤਾ ਸੀਗਾ, ਜਾਣੀ ਕਿ ਆਸੇ ਪਾਸੇ, ਤੇ ਉਹ ਕਹਿੰਦੇ ਸੀ ਕਿ ਅਸੀਂ ਆ ਜਾਂਗੇ ਤੇ ਪਰ ਆਏ ਹੈ ਨਹੀਂਗੇ। ਇਕੱਲੀ ਜਾਣੀ ਦੀ ਹੁਣ ਮੇਰੇ ਵੀ ਵੱਸ ਹੈ ਨਹੀਂ ਇੰਨਾ, ਕਿਉਂਕਿ ਬਾਹਰ ਵੀ ਪਿਆ ਗਾ, ਆਪਣੇ ਨਿੰਮ ਥੱਲੇ ਹੁੰਦੇ ਪਸ਼ੂ ਬਾਹਰ ਹੁਣ, ਤੇ ਇੰਨਾ ਅੰਦਰ ਪਿਆ ਗਾ। ਵੇਖੀ ਜਾਊਗੀ, ਜਾਂ ਤਾਂ ਫਿਰ ਸੁਬਾਹ ਇਕੱਠਾ ਹੀ ਸਿੱਟਣਾ ਪੈ ਜਾਊਗਾ ਤੇ ਜਾਂ ਉਹ ਸਿੱਟ ਜਾਣਗੇ ਆ ਕੇ ਫਿਰ, ਹੋਰ ਕੀ ਹੈ,
ਹੂੰ, ਕੋਈ ਪਤਾ ਨਹੀਂ ਵੀ ਆਊਗਾ ਕਿ ਨਾ, ਤੜਕੇ ਦਾ ਇਹੋ ਜਿਹਾ ਹੀ ਹੈ।
ਵੇਖੀ ਜਾਊਗੀ। ਮੈਂ ਕਿਆ ਕਰੂੰ ਫਿਰ ਇਕੱਲੀ। ਹਾਂ ਸੱਚਾ ਪੇਠਾ ਪਾਉਣਾ ਗਾਂ ਨੂੰ,
ਹਾਂ, ਥੋੜਾ ਚੀਰਦਾ ਖਾਣੀ ਜੀ ਤੇ ਕੋ ਸਾ ਇੱਥੇ ਧਨੀਆ ਪਿਆ ਹੈਗਾ।
ਪੇਠਾ ਤੇ ਧਨੀਆ ਗਾਂ ਨੂੰ ਦੇਣਾ ਹੈ।
ਹਾਂ,
ਠੀਕ ਹੈ। ਤੂੰ ਤਾਂ ਸਬਜ਼ੀ ਵਾਲਾ ਵੀ ਇਹ ਸਬਜ਼ੀ ਵੀ ਬਣਾ ਸਕਦੇ ਆਪਾਂ ਇਹਦੀ,
ਹੈਂ, ਸਬਜ਼ੀ ਬਣ ਜੂਗੀ ਵੀ ਮੈਨੂੰ ਕੀ ਹੈਗਾ, ਇਹ ਸਬਜ਼ੀ ਬਣਾ ਲਾਂਗੇ ਵਿੱਚੋਂ, ਹੋਰ ਮੰਗਾ ਲਾਂਗੇ ਫੇਰ।
ਕੱਲ ਨੂੰ ਬਣਾਵਾਂਗੇ। ਅੱਜ ਤਾਂ ਆਲੂ ਮਟਰਾਂ ਦੀ ਸਬਜ਼ੀ ਬਣੀ ਹੋਈ ਹੈ, ਅੱਜ ਹਰੇ ਮਟਰ ਲਿਆਂਦੇ ਸੀ।
ਸੱਤ ਕਿਲੋ ਆਏ
ਲਓ ਜੀ, ਮੈਂ ਗਾਂ ਨੂੰ ਚੀਰ ਕੇ ਪਾਵਾਂ ਪੇਠਾ।
ਪਾ ਕੇ ਗਈ ਇਸਨੇ।
ਨਾ ਬਈ, ਇੰਨਾ ਨਹੀਂ ਪੈਂਦਾ ਪੈਂਦਾ ਧਨੀਆ, ਬਾਹਲਾ ਨਹੀਂ ਪਾਉਣਾ ਗਾ ਸਬਜ਼ੀ 'ਚ ਧਨੀਆ, ਮੈਨੂੰ ਪਸੰਦ ਨਹੀਂ।
ਹਾਂ,
ਲੈ ਬੀਬੀ ਤੂੰ ਹੀ ਕੱਟਦੀ ਮੈਥੋਂ ਤਾਂ ਉਹ।
ਮੂੰਗੀ ਦਾਲ ਚ ਪਾ, ਸਵੇਰੇ ਮੂੰਗੀ ਚ ਪਾ ਦੇ ਹੋਣਾ ਕਹਣਾ।
ਠੀਕ ਹੈ,
ਜੇ ਆ ਧਰਨੀ ਹੈ ਤਾਂ ਆਹ ਧਰ ਦੇ, ਵਧੀਆ ਬਣ ਗਈ।
ਪੇਠਾ ਵਧੀਆ, ਕਿੱਡਾ ਵੱਡਾ ਹਨਾ
ਹੂੰ, ਉਹਦਾ ਅੱਠ ਕਿਲੋ ਦਾ।
ਹੋਊਗਾ, ਕੋਈ ਸ਼ੱਕ ਨਹੀਂ।
ਹੂੰ,
ਕੇਰਾਂ ਨਾ ਛੋਟੀ ਫਾੜੀ ਕੱਟਿਓ,
ਵੱਢ ਕੇ ਦੇਣੀ ਹੈ।
ਕਿਵੇਂ ਵੱਡਾ ਵੱਡੇ ਜੋ ਗੋਡੇ ਤੇ ਨਾ ਉਹ ਕਰ ਲਿਓ। ਨਹੀਂ ਕੱਟਿਆ ਜਾਂਦਾ,
ਹੂੰ, ਬਸ ਵੱਡਾ ਗਿਆ।
ਲੈ ਮੈਂ ਕੱਟਾਂ ਬੀਬੀ।
ਕੱਲ ਬਾਹਲੀ ਧੁੰਦ ਜੀ ਡਿੱਗੀ ਸੀ, ਅੱਜ ਠੀਕ ਆ ਹਨਾ।
ਹੂੰ।
ਉਹ ਤਾਂ ਲੇਟ ਆਉਣਗੇ ਖੇਤੋਂ।
ਉਹ ਤਾਂ ਕਣਕ ਬੀਜਣ ਵਾਲੀ ਅੱਠ ਕਿੱਲੇ।
ਇੰਨਾ ਕੀ?
ਹਜੇ ਵੱਡੇ ਆਈ ਹਾਂ, ਮਸਲ ਲਾ ਕਾਤੀ ਪਾਈ।
ਅੱਛਾ ਹਾਂ, ਤੇ ਹੁਣ ਤੱਕ ਉਹ ਹੋ ਜਾਊਗਾ, ਕੱਟਿਆ ਜਾਊਗਾ। ਚਲ ਮੈਂ ਉਹਨੇ ਕੁੱਕਰ ਖੋਲ ਕੇ ਦੇਖ ਆਵਾਂ ਸਬਜ਼ੀ।
ਆਟਣਾ
ਪਾਉਣ ਲਓ ਜੀ, ਸਬਜ਼ੀ ਬਣ ਗਈ ਆਲੂ ਮਟਰਾਂ ਦੀ। ਅੱਜ ਤਾਂ ਬੱਚਿਆਂ ਨੇ ਗੋਡੀਆਂ ਲਾ ਲੈਣਾ, ਕਿਉਂਕਿ ਆਲੂ ਤੇ ਮਟਰ ਤਾਂ ਬੱਚਿਆਂ ਦੀ ਫੇਵਰੇਟ ਹੀ ਹੈ। ਲਓ ਜੀ, ਆਪਾਂ ਮੰਮੀ ਦੀ ਸਬਜ਼ੀ ਕੱਢ ਦਈਏ ਬਿਨ ਮਿਰਚਾਂ ਤੋਂ। ਹੁਣ ਆਪਾਂ ਇਹਦੇ ਚ ਪਾ ਕੇ ਮਿਰਚਾਂ ਤੇ ਥੋੜਾ ਜਿਹਾ ਸੇਕ ਲਵਾ ਦਾਂਗੇ। ਕੱਟਤਾ ਬੀਬੀ, ਕੱਟਤਾ, ਕੱਟਿਆ ਗਿਆ।
ਇੰਨਾ ਕੱਟ ਬੱਠਲ ਚ ਪਾ ਕੇ ਦੀ ਪਹਿਲਾਂ ਚਾਰ ਕਪਾੜੀਆਂ।
ਮੂਹਰੇ ਉਹਦੇ ਚ ਸੱਟ ਦੂੰ ਫਰਨੀ ਚ ਮੈਂ।
ਫੇਰ ਸਿੱਟੀ ਨਾ ਮਗਰੋਂ ਵੀ ਕੀ ਪਤਾ ਜੇ ਖਾਵੇ ਨਾ ਖਾਵੇ।
ਕੋਈ ਨਹੀਂ, ਫਿਰ ਆਈਂ ਸੱਟ ਕੇ ਦੇਖਾਂਗੇ, ਖਾ ਲੂਗੀ ਪੇਠਾ ਤਾਂ।
ਦੇਖ ਕੇ ਤਾਂ ਦੇਖੋ।
ਵੇਖਣਾ ਕਿਆ ਹੈ ਬੀਬੀ। ਚੱਕ ਬਈ, ਹੁਣ ਖਾ ਲਈ। ਇਹਨੂੰ ਕਹਿਣੀ ਆ ਮੈਂ, ਹੁਣ ਤੂੰ ਖਾ ਲਈ। ਓਕੇ, ਧਨੀਏ ਜਿਹੇ ਨੂੰ ਤਾਂ ਬੇਸ਼ੱਕ ਨਾ ਪਸੰਦ ਕਰੇ। ਇਹ ਬੈੜ ਨੇ ਸੋਣਾ ਆਪਣੀ ਨੇ ਵਿਆਹ 'ਚ। ਚੱਲ ਨੀ ਪਰੇ, ਤੂੰ ਵਿੱਚ ਹੀ ਅੜੀ ਰਿਹਾ ਕਰ। ਚੱਲ ਪਿੱਛੇ ਚੱਲ, ਖਾਂਦੀ ਆ। ਚਲੋ ਤੇਰੀ ਹਟ ਪਿੱਛੇ ਪਿੱਛੇ ਹਟ, ਤੈਨੂੰ ਨੀ ਇਹਦੀ ਲੋੜ। ਖਾ ਲਾ ਚੱਕ ਪਟੇ ਚੱਕ। ਹੈਂ, ਹਾਂ ਹਾਂ ਖਾ ਰਹੀ ਆ, ਖਾ ਗਈ। ਉਹ ਤਾਂ ਦੂਜੀ ਨੂੰ ਮਾਰਦੀ ਆ ਵੀ ਤੂੰ ਕਿਉਂ ਖਾਣ ਆਉਣੀ ਆ। ਲੋ ਭਾਈ, ਹੁਣ ਮੈਂ ਪਰਸੋਂ ਟਾਲ ਹੀ ਦਵਾਂ ਤੇ ਫੇਰ ਰੋਟੀ ਵੱਲ ਜਾਊਂਗੀ, ਕਿਉਂਕਿ ਮੈਨੂੰ ਕੋਈ ਵੀ ਆਉਂਦਾ ਦਿਖਾਈ ਨਹੀਂ ਦੇ ਰਿਹਾ।
ਤੜਕੇ ਵੱਧ ਚੀਰ ਪੈ ਕੇ ਫਾੜੀ।
ਕਿਵੇਂ?
ਮੈਂ ਤੜਕੇ ਵੱਧ ਚੀਰ ਲਾ ਕੇ ਫਾੜੀ ਦਿਖਾ।
ਹਾਂ ਹਾਂ, ਇੱਕ ਮਿੰਟ, ਮੈਂ ਧਾਮਾ ਰੱਖਿਆ ਵਾ, ਧਾਮਾ ਮਾਂਜਣ ਵਾਲਾ, ਪਰ ਬੱਚੀ ਨੂੰ ਪਾਤਾ ਸੀ।
ਆਹ ਕਾ ਖਾਈ ਇਹਨੂੰ ਐ ਨਾਲ। ਆਮ ਆਮ ਨੰਗਾ ਹੈਗਾ ਫਿਰ ਕੋਈ ਟੁੱਲਣਾ ਵੜ ਜਾਣ ਵਿੱਚ।
ਆਹ ਲਿਫਾਫੇ ਚ ਬੰਦ ਤਾਂ ਕਰਤਾ ਤੁਸੀਂ।
ਦੇਖੀ ਵੇਖ ਕੇ।
ਧਨੀਆ ਪਾਉਣਾ ਸਬਜ਼ੀ ਚ?
ਪਾ ਦਾ ਮਾੜਾ ਜਿਹਾ ਪਾਉਣਾ ਦਾ।
ਤੁਸੀਂ ਕੱਟ ਦੋ, ਮੈਂ ਨੀ ਇਹਨੂੰ ਕੱਟ ਸਕਦੀ।
ਕਾਚੂ ਆ ਆ ਸਿੱਧੇ ਨਾਲ ਬੈਠ ਨੇ ਕਬੱਡੀ ਜਾ ਦੇ।
ਇਹ ਅੱਛਾ ਬੀਬੀ ਸਬਜ਼ੀ ਲਓ ਵੀ ਸਾਡੇ ਨਾ ਵੈਸੇ ਸਾਰੇ ਘਰਾਂ ਦੇ ਹੋਊਗਾ ਵੀ ਸਬਜ਼ੀ ਬਣਨ ਤੋਂ ਬਾਅਦ ਵੀ ਕੌਣ ਆ ਜਿਹੜੇ ਨੂਣ ਮਿਰਚ ਜਿਹੜੇ ਚੈੱਕ ਕਰਦਾ, ਨਹੀਂ ਤਾਂ ਪਾਪਾ ਜੀ ਕਰਦੇ ਆ।
ਉਹ ਨੀਲਾ ਵਧੀਆ। ਵਧੀਆ। ਹੂੰ।
ਜੇ ਪਾਪਾ ਜੀ ਘਰ ਨਹੀਂ ਤੇ ਬੀਬੀ ਕਹਿੰਦੀ ਮੈਨੂੰ ਲਿਆ ਕੇ ਦਿਓ। ਹੁਣ ਬੀਬੀ ਨੇ ਜਿਹੜੀ ਸਬਜ਼ੀ ਪਾਸ ਕਰਤੀ ਤੇ ਹੁਣ ਚੱਲੂਗੀ, ਕਾਨੂੰਨ ਹੈ ਜਿਹੜਾ ਪਾਸ ਹੋ ਗਿਆ ਤੇ ਹੁਣ ਸਬਜ਼ੀ ਚੱਲੂਗੀ। ਤੇ ਹਜੇ ਆਏ ਨੀ ਤੇ ਬੱਚੇ ਵੀ ਗੁਰਦੁਆਰਾ ਸਾਹਿਬ ਚਲੇ ਗਏ।
ਤੂੰ ਤਾਂ ਜੇ ਰੋਟੀ ਮੂਲੀ ਦੀ ਖਾਣੀ ਤੇ ਕੈਪਸੂਲ ਲੈ ਲੈ ਫੇਰ।
ਕਿਵੇਂ?
ਮੈਂ ਜੇ ਮੂਲੀ ਦੀ ਰੋਟੀ ਖਾਣੀ ਤੇ ਕੈਪਸੂਲ ਲੈ ਲੈ।
ਕੋਈ ਬਾਤ ਨਹੀਂ। ਹਾਂ, ਮੈਨੂੰ ਪਤਾ, ਆਲੂ ਮਟਰ ਹੀ ਖਾਵਾਂਗੇ। ਤੇ ਹੁਣ ਖੇਤ ਇਹਦੇ ਡੈਡੀ ਵਰਗੇ ਹਜੇ ਉਹਨਾਂ ਨੂੰ ਲੱਗ ਜਾਊਗਾ ਅੱਧਾ ਘੰਟਾ। ਮੈਂ ਕਿਹਾ ਮੈਂ ਰੋਟੀ ਠਾਰਨੀ ਆ, ਮੈਂ ਉੱਦਾਂ ਚਿਰ ਆਪਦੀ ਡਿਊਟੀ ਨਿਭਾਵਾਂ ਕੱਪੜੇ ਪ੍ਰੈਸ ਕਰਨ ਦੀ, ਜੇ ਜਲਦੀ ਜਲਦੀ ਕੱਪੜੇ ਪ੍ਰੈਸ ਕਰ ਲਾਂ ਤੇ ਮੈਂ ਰੋਟੀ ਟੁੱਕ ਪਕਾ ਕੇ ਹੀ ਜਲਦੀ ਫ੍ਰੀ ਹੋ ਜਾ ਹਨਾ। ਫਿਰ ਮੈਨੂੰ ਆਏਂ ਆ ਵੀ ਚੱਲ ਜਿਹੜੀ ਸ਼ਰਟ ਕੱਟੀ ਗਈ ਹੈ ਤੇ ਕੋਈ ਟਾਂਕਾ ਉਹਦੇ ਧਰ ਲਾਂਗੇ, ਕੋਈ ਪਲੋਈਆਂ ਵਗੈਰਾ ਜਾਣੀ ਕਿ ਪਾ ਕੇ ਰੱਖ ਦੂੰਗੀ, ਜਿਹੜਾ ਕੰਮ ਨਿਬੜ ਜੇ ਠੀਕ ਹੀ ਠੀਕ ਹੈ। ਲਓ ਜੀ, ਆ ਗਏ ਆਪਾਂ ਫੇਰ ਫੇਰ ਉਹੀ ਪ੍ਰੈਸ ਟੇਬਲ ਕੋਲੇ। ਕੇਅਰ ਪਈ ਪਈ ਆ ਧੋਤੇ ਹੋਏ ਕੱਪੜਿਆਂ ਦੀ। ਲੱਗਾ ਬੀਬੀ ਰੋਟੀ ਫਿਰ ਕੱਪੜੇ ਵੀ ਪ੍ਰੈਸ ਕਰੇ ਆਈ ਸਾਰੇ ਹੈਂ। ਹੋਰ ਚਾਚੇ ਦੀ ਰੋਟੀ ਬੰਨਣੀ ਹੋਊਗੀ। ਸਾਢੇ ਛੇ ਹੋ ਗਏ ਹੈਂ। ਚੱਲ ਮੈਂ ਲੱਗਦੀ ਆ ਰੋਟੀ, ਫਿਰ ਰੋਟੀ ਬੰਨਣੀ ਹੋਊਗੀ ਚਾਚੇ ਦੀ, ਹਜੇ ਤੱਕ ਕੋਈ ਨਹੀਂ ਵੜਿਆ। ਧਰੀਏ ਗੈਸ ਤੇ ਤਵਾ, ਉਹਦੇ ਮੰਗਾ ਲਾਂਗੇ। ਹਾਂਜੀ, ਟਾਈਮ ਹੋ ਗਿਆ ਪੌਣੇ ਅੱਠ ਦਾ ਤੇ ਅਸੀਂ ਜਾਣੀ ਕਿ ਕੰਮ ਕਾਰ ਸਾਰੇ ਨਿਬੇੜ ਲਏ ਸੀਗੇ, ਰੋਟੀ ਟੁੱਕ ਜਾਣੀ ਕਿ ਸਾਰਿਆਂ ਨੇ ਖਾ ਪੀ ਲਿਆ ਤੇ ਵਿਹਲੀ ਹੋ ਗਈ ਸੀਗੀ ਮੈਂ। ਜਾਣਾ ਤਾਂ ਮੈਂ ਮਸ਼ੀਨ ਵੱਲ ਸੀ, ਮੈਂ ਚੱਲ ਥੋੜਾ ਜਿਹਾ ਚਿਰ ਅੱਧਾ ਪੌਣਾ ਘੰਟਾ ਬੈਠ ਜਾਈਏ ਮਸ਼ੀਨ ਤੇ, ਸ਼ਰਟ ਦਾ ਮਾੜਾ ਮੋਟਾ ਕੋਈ ਮੂੰਹ ਸਿਰ ਕਰ ਲਈਏ। ਤੇ ਫਰਿੱਜ ਖੋਲਿਆ ਤੇ ਫਰਿੱਜ ਦੇ ਵਿੱਚੋਂ ਨਾਰੀਅਲ ਦਾ ਬਰਾਦਾ ਜਿਹੜਾ ਜਾਣੀ ਕਿ ਕਾਫੀ ਦਿਨ ਹੋ ਗਏ ਆਪਾਂ ਪਿੱਛੇ ਜਿਹੇ ਲਿਆਂਦਾ ਸੀ, ਉਹ ਪਿਆ ਸੀਗਾ। ਮੈਂ ਕਿਹਾ ਚੱਲ ਇਹਦਾ ਲਿਫਾਫਾ ਵਿਹਲਾ ਕਰੀਏ, ਕੁਛ ਖਾਣ ਨੂੰ ਵੀ ਹੈ ਨਹੀਂ ਤੇ ਚੱਲ ਬਣਾ ਲਈਏ। ਉਦੋਂ ਥੋੜ੍ਹੀ ਜਿਹੀ ਗਰਮੀ ਜਿਹੀ ਸੀਗੀ ਜਾਣੀ ਕਿ ਜਦੋਂ ਆਪਾਂ ਬਣਾਈ ਸੀ, ਹੁਣ ਮੌਸਮ ਸੋਹਣਾ ਗਾ। ਤੇ ਇੰਨਾ ਕੁ ਨਾਰੀਅਲ ਦਾ ਬੂਰਾ ਪਿਆ ਸੀ ਆਪਣੇ ਕੋਲੇ ਤੇ ਮੈਂ ਨਾਰੀਅਲ ਦੇ ਹੁਣ ਲੱਡੂ ਬਣਾਉਣ ਲੱਗੀ ਰਾਤ ਨੂੰ। ਬੇਕਿੰਗ ਪਾਊਡਰ, ਬੇਕਿੰਗ ਮੈਂ ਭੁੱਲ ਜਾਂਦੀ ਹਾਂ ਕਈ ਵਾਰੀ, ਤੇ ਉਹ ਤਾਂ ਹੈ ਨਹੀਂ ਆਪਣੇ ਕੋਲੇ। ਤੇ ਬਸ ਮੈਂ ਵੈਸੇ ਦੁੱਧ ਵਗੈਰਾ ਵੀ ਪੈ ਜਾਂਦਾ ਇਹਦੇ 'ਚ, ਮੈਂ ਦੁੱਧ ਨਹੀਂ ਪਾਉਂਦੀ ਹੈਗੀ ਇਹਦੇ 'ਚ। ਤੇ ਆਪਾਂ ਪਾਵਾਂਗੇ ਕਰੀਮ ਪਈ ਹੈ ਜਾਣੀ ਕਿ ਮਲਾਈ, ਉਹ ਪਾਵਾਂਗੇ ਆਪਾਂ ਇਹਦੇ 'ਚ। ਕਿਵੇਂ ਕਾਦੇ ਕਿਹਨੂੰ ਗਾਂ ਨੂੰ ਕਿਹੜਾ ਥੋੜਾ ਜਿਹਾ ਹੀ ਪਾਇਆ ਬੀਬੀ ਨੇ ਤੇ ਉਹਨੇ ਖਾ ਲਿਆ, ਸੁਬਾਹ ਪਾ ਦਾਂਗੇ ਹੋਰ। ਲਓ ਜੀ, ਥੋੜਾ ਜਿਹਾ ਹੋਰ ਸੇਕ ਲਵਾ ਲਈਏ ਆਪਾਂ ਇਹਨੂੰ, ਫਿਰ ਆਪਾਂ ਇਹਦੇ 'ਚ ਪਾ ਦਾਂਗੇ ਕਰੀਮ ਰਲਾ ਦਾਂਗੇ ਇਹਦੇ ਵਿੱਚ। ਮਿਲਕ ਪਾਊਡਰ ਹੁੰਦਾ ਸੱਚ, ਮੈਂ ਬੇਕਿੰਗ ਪਾਊਡਰ ਕਹੀ, ਮਿਲਕ ਪਾਊਡਰ ਹੈ ਨਹੀਂਗਾ। ਤੇ ਬਣ ਤਾਂ ਵੈਸੇ ਐਵੇਂ ਵੀ ਟੇਸਟੀ ਵੀ ਆਉਂਦੇ ਆ, ਦੁੱਧ ਵਗੈਰਾ ਪਾ ਕੇ ਵੀ ਵਧੀਆ ਬਣ ਜਾਂਦੇ ਆ। ਬਣਾਉਣੇ ਆ ਇਹਨਾਂ ਵਿੱਚ ਇਲਾਇਚੀ ਪਾਊਡਰ ਪਊਗਾ। ਹੁਣ ਬਸ ਜਿਵੇਂ ਥੋੜਾ ਜਿਹਾ ਸੇਕ ਲਵਾ, ਘਿਓ ਤਾਂ ਇਹਦੇ 'ਚ ਜਾਣੀ ਕਿ ਇੱਕ ਚਮਚੀ ਪਾਇਆ ਕਿਉਂਕਿ ਇਹਦੇ 'ਚ ਨਾਰੀਅਲ ਦੇ ਵਿੱਚ ਹੀ ਤੇਲ ਵਗੈਰਾ ਕਾਫੀ ਹੁੰਦਾ ਹਨਾ, ਤਾਂ ਕਰਕੇ। ਤੇ ਫਿਰ ਆਪਾਂ ਇਹਦੇ 'ਚ ਮਲਾਈ ਰਲਾ ਦਾਂਗੇ, ਫਿਰ ਆਪਾਂ ਮਿਲਾ ਦਾਂਗੇ ਇਹਦੇ 'ਚ ਦੇਸੀ ਖੰਡ।
ਲਓ ਜੀ, ਲੱਡੂ ਆਪਾਂ ਦਿੱਤੇ ਬਣਾ। ਲੱਡੂ ਬਸ ਜਾਣੀ ਕਿ ਥੋੜਾ ਜਿਹਾ ਹੀ ਆਪਣੇ ਕੋਲੇ ਨਾਰੀਅਲ ਦਾ ਬੂਰਾ ਪਿਆ ਸੀਗਾ। ਇਹ ਤੋਂ ਬਾਅਦ ਮੈਂ ਬਿਲਕੁਲ ਵੀ ਨਹੀਂ ਜਾਣੀ ਕਿ ਵੀਡੀਓ ਬਣਾ ਸਕੀ, ਕਿਉਂਕਿ ਸਮਰੀਤ ਨਵਰੀਤ ਦੋਨੇ ਜਣੀਆਂ ਲੜ ਪਈਆਂ। ਬਸ ਉਹਨਾਂ ਨੇ ਆਪਦਾ ਰਾਮ ਦੌਲ ਪਾਤਾ, ਰੋਣ ਲੱਗੇ। ਫਿਰ ਮੈਂ ਬਸ ਜਲਦੀ ਜਲਦੀ ਬਣਾ ਕੇ ਤੇ ਲੱਡੂ ਵੱਟ ਕੇ ਜਿਹੜੀ ਮੈਂ ਹੁਣ ਵੀਡੀਓ ਬਣਾਉਣ ਲੱਗੀ। ਦੇਖੋ ਬਹੁਤ ਹੀ ਜ਼ਿਆਦਾ, ਉਹ ਦੇਖੋ ਹਜੇ ਵੀ ਉਹਨਾਂ ਦੇ ਡੈਡੀ ਆਏ ਆ, ਬਾਹਰਾਂ ਲਾਉਣ ਤੇ ਹੋਈ ਹੈ। ਤੇ ਲੱਡੂ ਆ ਜਿਹੜੇ ਬਹੁਤ ਜ਼ਿਆਦਾ ਸੋਹਣੇ ਬਣੇ ਆ, ਜਾਣੀ ਕਿ ਟੇਸਟੀ ਵੀ ਬਣੇ ਹੋਣਗੇ। ਪਤਾ ਨਹੀਂ ਕਿਵੇਂ ਜਿਹੜਾ ਬੰਦਾ ਬਣਾਉਂਦਾ ਉਹਨੂੰ ਨਾ ਐਵੇਂ ਤੇਲ ਜਿਹਾ ਘਿਓ ਜਿਹਾ ਚੜ ਚੜ ਕੇ ਨਾ ਤੇ ਮੁੜ ਕੇ ਭੁੱਖ ਜੀ ਮਰ ਜਾਂਦੀ, ਜਾਣੀ ਕਿ ਜੀ ਨਹੀਂ ਕਰਦਾ। ਸਮਰੀਤ, ਇੰਨਾ ਤਾਂ ਪੁੱਤ ਤੈਨੂੰ ਕਿਸੇ ਨੇ ਕੁਛ ਕਿਹਾ ਵੀ ਨਹੀਂਗਾ, ਆਏ ਨਾ ਕਰਿਆ ਕਰੋ। ਕਲਰ ਪਾ ਕੇ ਨਾ ਜੈਲੋ ਜੈਲੋ ਬਣ ਗਏ। ਹਜੇ ਜਿਹੜਾ ਕਿ ਉੱਤੇ ਆਪਾਂ ਨਾਰੀਅਲ ਦਾ ਬੂਰਾ ਲਾਉਣੇ ਨੇ, ਉਹ ਮੈਂ ਰੱਖਣਾ ਭੁੱਲ ਗਈ। ਮੈਂ ਕਿਹਾ ਚਲ ਕੋਈ ਨਹੀਂ, ਪੇਟ ਪੂਜਾ ਕਰ ਹੀ ਜਾਣੀ ਆ। ਬਸ ਮੈਨੂੰ ਐ ਹੋ ਗਿਆ ਵੀ ਕਿੱਦੇ ਦਾ ਪਿਆ ਸੀ, ਉਹਦਾ ਨਵੇੜਾ ਕਰਦਾ। ਲਓ ਜੀ, ਮੈਂ ਵੀ ਹੁਣ ਅੰਦਰ ਚੱਲਦੀ ਹਾਂ, ਬੈਨੇ ਆ ਉਹਨਾਂ ਕੋਲੇ। ਹੁਣ ਉੱਧਰ ਸੁਖਜਿੰਦਰ ਵਰਗੇ ਆ ਗਏ ਤੇ ਬੈਠਦੇ ਆ, ਕਰਦੇ ਆ ਗੱਲਾਂ ਬਾਤਾਂ। ਸਾਂਭ ਹੀ ਜਾਵਾਂ ਹੁਣ ਤੱਕ ਕਿਹਨੇ ਖਾਣੇ ਆ, ਸੋਏ ਖਾਣਗੇ। ਲੈ ਫੜੋ ਪੁੱਤ, ਦੁੱਧ ਪੀਓ ਕਰ। ਮੈਂ ਅਠਾਰਾਂ
ਦੋ।
ਕੱਲਾ ਦੋ ਹੀ ਵੱਡਾ ਹੈਗਾ, ਘੁੱਟ ਪੀ ਕੇ ਰੱਖ ਦਿੰਦੀ ਹੈਗੀ। ਆ ਦੇਖੇ ਨਾ, ਸੁਖਜਿੰਦਰ ਦੇ ਪੈਰਾਂ ਨਾਲ ਮਿੱਟੀ ਲੱਗੀ ਸੀ ਹਨਾ?
ਕੀ? ਹਾਂ।
ਮਿੱਟੀ ਇੰਨੀ ਮਿੱਟੀ ਖਿਲਾਰੀ ਪਈ, ਗਰਾਊਂਡ ਚੋਂ ਆਇਆ ਹੋਊਗਾ ਹਨਾ।
ਮੰਮੀ, ਇੱਕ ਇੱਕ ਮਿੰਟ, ਮੂੰਹ ਅ, ਦਿਖਾਇਓ। ਥੋੜੀ ਥੋੜੀ ਆਂਦੀ।
ਅੱਖਾਂ ਲੈ ਪੁੱਤ, ਪੀ ਕੇ ਟਾਈਮ ਬਹੁਤ ਹੋਇਆ ਪਿਆ, ਸਾਢੇ ਨੌ ਹੋ ਗਏ।
ਮੈਂ ਬਿਨਾਂ ਤੋਂ ਵੀ ਆਉਂਦੀ ਹੈ ਤੇਰੀਆਂ ਤਾਂ।
ਸੱਚੀ ਮੈਂ ਡੇਲੀ ਸੋਚ ਲੈਂਦੀ ਆ ਵੀ ਅੱਜ ਮੈਂ ਸ਼ਰਟ ਸਿਉਂ, ਅੱਜ ਮੈਂ ਸ਼ਰਟ ਸਿਉਂ, ਪਰ ਮੇਰਾ ਵੇਲਾ ਨਹੀਂ ਲੱਗਦਾ, ਆਏਂ ਟਾਈਮ ਟੱਪ ਜਾਂਦਾ ਹੈ। ਨਿੱਕੇ ਨਿੱਕੇ ਦਿਨ ਹੈ, ਕੁਛ ਨਹੀਂ ਬਣਦਾ। ਕਿੱਦੇ ਸਿਉਂਤੇ ਜਾਊਗਾ? ਮੇਰਾ ਜੀ ਕਰਦਾ ਸੀ ਹੁਣ ਵੀ ਮੈਂ ਬਹਿ ਜਾ ਮਸ਼ੀਨ ਤੇ, ਕਹਿੰਦੇ ਨਹੀਂ ਬੈਠਣਾ ਹੁਣ ਅੱਧੀ ਰਾਤ। ਕੀ ਕਰੀਏ, ਕੀ ਕਰੀਏ ਭਾਈ, ਆਏਂ ਦਿਨ ਟੱਪੀ ਜਾਂਦੇ ਆ, ਕੋਈ ਟਾਈਮ ਨਹੀਂ ਲੱਗਦਾ ਹੈਗਾ। ਜਾਣੀ ਕਿ ਜਿਹੜੀ ਆਪਾਂ ਡੇਲੀ ਰੂਟੀਨ ਦੇ ਵਿੱਚ ਹਨਾ ਖਾਣ ਪੀਣ ਹੀ ਹੁੰਦਾਗਾ, ਹੋਰ ਵੀ ਕੋਈ ਐਕਸਟਰਾ ਕੰਮ ਨਹੀਂ ਹੁੰਦਾ ਹੈਗਾਗਾ। ਤੇ ਚੱਲ ਦੇਖੀ ਜਾਊਗੀ, ਜਿਵੇਂ ਕਿਸੇ ਚੀਜ਼ ਦੀ ਜਦੋਂ ਸੈਂਤ ਆਉਣੀ ਹੁੰਦੀ ਉਹਦੀ ਆਉਣੀ ਹੈ। ਨਵਰੀਤ ਕੌਰ,
ਮੰਮੀ, ਪੀਤਾ ਨਹੀਂ ਮੈਂ।
ਪੀ ਲਈ ਤੂੰ, ਕੋਈ ਗੱਲ ਨਹੀਂ। ਨਵਰੀਤ, ਚਾਂਟੇ ਪੈਣਗੇ ਫਿਰ ਤੇਰੇ, ਹੁਣ ਖੜੀ ਹੋ ਜਾ, ਜਾਣ ਕੇ ਢੰਗ ਕਰਦੀ ਹੈ। ਖੜਾ ਹੋ ਪੁੱਤ, ਖੜਾ ਹੋ ਜਾ। ਚੱਲ ਇਦੋਂ ਬਾਅਦ ਆਪਾਂ ਨੂੰ ਆਉਣਗੀਆਂ ਤਿੰਨ ਛੁੱਟੀਆਂ ਤੇ ਉਦੋਂ ਆਪਾਂ ਕੰਮ।
ਮੰਮੀ, ਉਦੋਂ ਐਤਵਾਰ ਨਹੀਂ ਹੋਊਗਾ?
ਹਾਂ, ਸ਼ੁ- ਸ਼ੁੱਕਰ ਤੇ ਸ਼ਨੀ ਤੇ ਐਤਵਾਰ ਤਿੰਨ ਛੁੱਟੀਆਂ ਹੋਣਗੀਆਂ। ਨਾਲੇ ਤਾਂ ਕੱਪੜਿਆਂ ਦੀ, ਮੋਟੇ ਕੱਪੜੇ ਯਾਨੀ ਕਿ ਕੱਢ ਲਾਂਗੇ ਹੁਣ ਹਨਾ, ਸੁਬਾਹ ਠੰਡ ਹੁੰਦੀ ਉਹਦੀ ਸਾਂਭ ਸੰਭਾਲ ਹੋ ਜੂਗੀ। ਪਤਲੇ ਕੱਪੜਿਆਂ ਦੀਆਂ ਤੁਹਾਡੀਆਂ ਟੀ-ਸ਼ਰਟਾਂ ਕੈਪਰੀਆਂ ਸਾਂਭੀਆਂ ਜਾਣਗੀਆਂ, ਊਂ ਤਾਂ ਕੁਛ ਨਹੀਂ ਹੁੰਦਾ ਹੈਗਾ ਗਾ। ਅਮ, ਬਸ ਆਈਂ ਛੁੱਟੀਆਂ 'ਚ ਹੀ ਰਹਿ ਕੇ ਜਿਹੜੇ ਕੰਮ ਹੈ ਜਿਹੜੇ ਸੁਲਝਾਵਾਂਗੇ, ਕੰਪਲੀਟ ਹੋਣਗੇ। ਤੇ
ਮੈਂ ਤੈਨੂੰ ਛੁੱਟੇ ਜੀ ਆਪਾਂ ਵਿਆਹ ਜਾਣਾ।
ਹੁਣ ਨਹੀਂ ਵਿਆਹ ਜਾਣਾ, ਅਗਲੇ ਹਫਤੇ ਵਿਆਹ ਜਾਣਾ।
ਹਾਂ।
ਐਤਵਾਰ ਨੂੰ।
ਐਸ ਐਤਵਾਰ ਨੂੰ ਨਹੀਂ ਗਾ, ਅਗਲੇ ਐਤਵਾਰ ਦਾ ਗਾ।
ਅੱਛਾ।
ਤੂੰ ਦੁੱਧ ਨਾ ਡੋਲਦੀ ਕੰਬਲ ਤੇ। ਵਰਕ ਕਰ ਲਿਆ ਸਾਰਾ?
ਹਾਂਜੀ।
ਅੱਜ ਸਮਰੀਤ ਵਰਗੇ ਪਤਾ ਟਿਊਸ਼ਨ ਵੀ ਕਾਹਤੇ ਗਈਆਂ ਸੀ?
ਹਾਂ ਨਾ ਮੰਮੀ।
ਲੈ ਫੇਰ ਕੀ, ਐਡੀ ਵਧੀਆ ਰੇੜੀ ਤੇ ਗਈਆਂ ਸੀਗੀਆਂ ਉਹ, ਇੰਜੋਏ ਕਰਦੇ ਵਧੀਆ। ਇਹ ਚੜਨ ਨਾ ਸੰਗ ਦੇ ਹੁਣ ਵਾਲੇ ਜਵਾਕ ਦੇਖ ਲਓ, ਲੈ ਸਾਡੇ ਵਰਗਿਆਂ ਨੂੰ ਤਾਂ ਕੋਈ ਨਹੀਂ ਸੀਗਾ। ਫੇਰ ਕੀ ਹੈ, ਬਲਦ ਗੱਡੀ ਤੇ ਅਸੀਂ ਤਾਂ ਬਥੇਰੇ ਝੂਟੇ ਲੈਤੇ ਆ। ਮਸਾਂ ਚੜਾਇਆ ਸੀ ਇਹਨਾਂ ਨੂੰ ਤਾਇਆ ਜੀ ਨਾਲ ਵੀ ਚੱਲ ਇਹਨਾਂ ਨੂੰ ਛੱਡ ਜਾਣਗੇ, ਕਿਉਂਕਿ ਹੁਣ ਕੰਮਾਂ ਦਾ ਹਨਾ ਕਹਿੰਦੇ ਵੀ ਅਮ, ਕੀ ਕਰੀਏ ਹੁਣ, ਟਿਊਸ਼ਨ ਦਾ ਵੀ ਟਿਊਸ਼ਨ ਦਾ ਵੀ ਹੁਣ ਟਾਈਮ ਹੈ, ਕਿਉਂਕਿ ਮਹੀਨਾ ਰਹਿ ਗਿਆ ਪੇਪਰਾਂ 'ਚ, ਤੇ ਖੇਤਾਂ ਘਰਾਂ ਦੇ ਵੀ ਜਿਹੜੇ ਕੰਮਾਂ ਦਾ ਹੁਣ ਟਾਈਮ ਹੈਗਾ।
ਤੁਸੀਂ
ਫਿਰ ਤਾਂ ਕਰਕੇ ਖੇਤ ਹੁੰਦੇ ਨੇ, ਪਾਪਾ ਜੀ ਕਈ ਵਾਰੀ ਕਿਤੇ ਨਾ ਕਿਤੇ ਗਏ ਹੁੰਦੇ ਆ, ਇਹਨਾਂ ਨੂੰ ਛੱਡਣ ਵਾਲਾ ਕੋਈ ਨਹੀਂ ਹੁੰਦਾ ਗਾ। ਫਿਰ ਵਿਚਾਰੀਆਂ ਬਹੁਤ ਔਖੀਆਂ, ਕਦੇ ਤਾਂ ਵਿਚਾਰੇ ਟਿਊਸ਼ਨ ਵਾਲੇ ਬੱਚੇ ਲੈ ਜਾਂਦੇ ਆ, ਕਦੇ ਛੱਡ ਕੇ ਜਾਂਦੇ ਆ, ਵੀ ਬਹੁਤ ਔਖਾ ਲੱਗਦਾ ਇਹਨਾਂ ਨੂੰ ਛੱਡਣਾ ਕਰਨਾ। ਤੇ ਅੱਜ ਫਿਰ ਅਸੀਂ ਇਹਨਾਂ ਨੂੰ ਤਾਇਆ ਜੀ ਨਾਲ ਚੜਾਇਆ ਉਹਨਾਂ ਦੀ ਗੱਡੀ ਤੇ। ਇਹ ਚੜ੍ਹਨ ਨਾ ਚੱਕ ਚੱਕ ਕੇ ਮੈਂ ਨਿੱਕੂ ਦਾ ਨਿੱਕੀ ਨੂੰ ਤਾਂ ਮੈਂ ਠੋਕਿਆ ਗੱਡੀ 'ਚ।
ਇਹ ਜਾਂਦੀ ਨਹੀਂ ਸੀ।
ਇੱਕ ਤਾਂ ਨਾ ਦੂਰ ਉਤਾਰ ਦਿਓ।
ਅਸੀਂ ਗਲੀ ਤੋਂ ਵਾਧੂ ਦੂਰ ਖੜੇ ਸੀ।
ਦੂਰ ਉਤਰ ਗਏ ਸੀਗੇ। ਠੀਕ ਹੈ, ਚਲ ਪੀ ਪੁੱਤ ਦੁੱਧ ਕਰਾ।
ਦੇ ਦੇ। ਮੈਂ ਵੀ ਮੈਂ ਪੀਤਾ ਵੀ ਨਹੀਂ, ਇੱਕ ਰੋਟੀ ਪੀਤੀ ਹੈ ਮੈਂ।
ਲੜਿਆ ਨਾ ਕਰੋ, ਪੀ ਲਿਓ। ਪੀਣ ਵਾਸਤੇ ਹੀ ਲਿਆਂਦਾ, ਦੇਖਣ ਨੂੰ ਨਹੀਂ ਲਿਆਂਦਾ ਹੈਗਾ ਗਾ।
ਸਾਰਾ ਪੀ ਜੂੰਗੀ।
ਦਾ ਐਂਡ ਕਰਨ ਲੱਗੇ ਆ ਤੇ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਸੋਹਣੇ ਸੋਹਣੇ ਬਲੌਗ ਹੈ ਜਿਹੜੇ ਆਉਣ ਵਾਲੇ ਆ ਤਾਂ ਤੁਸੀਂ ਦੇਖ ਸਕੋ।